ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਆਪਣੇ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਆ। ਤੇ ਅੱਜ ਤੁਹਾਨੂੰ ਵਿਖਾਉਣ ਲੱਗੇ ਆ ਆਪਣੇ ਫਾਰਮ ਤੋਂ ਦੋ ਵਹਿੜਾਂ ਤੇ ਇੱਕ ਵਿਖਾਵਾਂਗੇ ਸੱਜਣੋ ਤੁਹਾਨੂੰ ਅੱਜ ਝੋਟੀ। ਮੰਨ ਲਓ ਵੀ ਮਾਲਕਾਂ ਦੇ ਦੱਸਣ ਮੁਤਾਬਕ ਦੂਜਾ ਵਾ, ਤੁਸੀਂ ਤੀਜਾ ਵੀ ਮੰਨ ਲਿਓ। ਤੇ ਇੱਕ ਝੋਟੀ ਜਿਹੜੀ ਆ ਰੂਸ਼ੀ ਸੀਗੀ, ਉਹਦਾ ਜਿਹੜਾ ਸੌਦਾ ਹੋ ਗਿਆ ਕਰਮਾਂ ਵਾਲੀ ਦਾ, ਉਹ ਨਹੀਂ ਵਿਖਾਉਂਦੇ ਤੁਹਾਨੂੰ, ਆਹ ਵਿਖਾਵਾਂਗੇ। ਮੰਨ ਕੇ ਚੱਲੋ ਵੀ ਐਰ ਸ਼ਹਿਰ ਜਿਵੇਂ ਕਹਿ ਦਿੰਦੇ ਕਈ ਭੈਣਾਂ ਭਰਾਵਾਂ ਦੀ ਡਿਮਾਂਡ ਵਹਿੜ ਦੀ, ਬੜੀ ਸੀਲ ਸਾਊ ਤੇ ਬੜੇ ਚੰਗੇ ਬੋਲੇ ਤੋਂ ਸਟਾਰਟ ਸੀਗੀ। ਤੇ ਆਹ ਆ ਗਈ ਸੱਜਣੋ ਦੋ ਦੰਦ ਵੱਛੀ ਹਜੇ, ਇਹਦੇ ਤੁਸੀਂ ਦੰਦ ਵੀ ਤੁਹਾਨੂੰ ਪੱਟ ਕੇ ਵਿਖਾ ਦਿਆਂਗੇ। ਦੋਂਦੀ ਆ, ਕਿੰਨਾ ਬੋਲਾ ਬੂਲਾ, ਕਿੰਨੇ ਦਿਨਾਂ ਦੀ ਸੂਈ, ਸਾਰਾ ਲੇਖਾ ਜੋਖਾ ਇਹਦੇ ਥੱਲੇ ਕਿੰਨਾ ਬੋਲਾ ਆ। ਇੱਕ ਦਿਨ ਸੱਜਣੋ ਮਗਰੋਂ ਸੂਈ ਆ ਤੇ ਜਿਹੜੀ ਡੱਬੀ ਆ ਉਹ ਇੱਕ ਦਿਨ ਪਹਿਲਾਂ ਦੀ ਸੂਈ ਵੀ ਆ। ਤੇ ਮੱਝ ਨੂੰ ਮੰਨ ਕੇ ਚੱਲੋ ਵੀ ਵੀਹ ਕੁ ਦਿਨ ਹੋ ਗਏ ਸੂਈ ਨੂੰ, ਅਠਾਰਾਂ ਤੋਂ ਵੀਹ ਦਿਨ ਲਾ ਲਿਓ। ਮਗਰ ਵੀ ਕੱਟੀ। ਆਜੋ ਤੋਰ ਤਾਰ ਕੇ ਵੇਖੀਏ ਤੇ ਰੇਟ ਵੀਡੀਓ 'ਚ ਹੋਣਗੇ। ਰਿਕਵੈਸਟ ਬੇਨਤੀ ਰਹੂਗੀ ਕਿ ਜਿਹੜਾ ਪਸ਼ੂ ਵੀ ਪਸੰਦ ਆ ਜਾਂਦਾ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਕਿਉਂਕਿ ਇਹ ਸੱਜਣੋ ਸਾਹ ਵਾਲੀਆਂ ਚੀਜ਼ਾਂ ਤੇ ਦੁੱਧ ਦੇ ਪੁੱਤ ਜਿਵੇਂ ਕਹਿ ਦਿੰਦੇ ਨਾ ਆਪਣੇ ਸਿਆਣੇ ਕਾ ਬੰਦੇ ਪਹਿਲਾਂ ਬਜ਼ੁਰਗ ਵੀ, ਦੁੱਧ ਤੇ ਪੁੱਤ ਕਰਮਾਂ ਦਾ, ਇਹ ਆਪਣੀ ਤਕਦੀਰ ਦਾ ਹੁੰਦਾ। ਤੇ ਜਿਵੇਂ ਪਹਿਲਾਂ ਤਸੱਲੀ ਕਰ ਲਈਏ ਫਿਰ ਲਾਂਭੇ ਲੂੰਬੇ ਦੀ ਗੁੰਜਾਇਸ਼ ਜਿਹੜੀ ਉਹ ਨਹੀਂ ਰਹਿੰਦੀ। ਆਜੋ ਮੱਝ ਤੋਂ ਸ਼ੁਰੂ ਕਰ ਲੈਨੇ ਆ, ਉਦੋਂ ਬਾਅਦ ਤੁਹਾਨੂੰ ਤੋਰ ਤਾਰ ਕੇ ਵਿਖਾ ਦਿੰਨੇ ਆ, ਰੇਟ ਕਰਦੇ ਆ। ਵੀਡੀਓ 'ਚ ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਘਰੇ ਸੀਗੇ, ਸੋਚਿਆ ਤੁਹਾਨੂੰ ਜਾਨਵਰ ਜਿਹੜੇ ਉਹ ਵਿਖਾਈਏ। ਲਵਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਬਸ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ।
ਤੇ ਐਡਰੈਸ ਕਰ ਦਈਏ ਕਨਫਰਮ ਆਪਣੇ ਭੈਣਾਂ ਭਰਾਵਾਂ ਨੂੰ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ, ਨੇੜੇ ਸੰਤ ਅਮਰਜੀਤ ਸਟੇਡੀਅਮ ਦੇ ਕੋਲ ਆਪਣਾ ਘਰ ਆ।
ਹਾਂ, ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ ਆਪਣੇ ਜਮਾਂ ਕੰਧ ਨਾਲ ਕੰਧ ਸਾਂਝੀ ਆ।
ਕੰਧ ਨਾਲ ਕੰਧ ਸਾਂਝੀ ਆ।
ਤੇ ਨੰਬਰ ਆਪਣੇ ਆ ਚੱਲੀ ਜਾਂਦੇ ਆ।
ਨੜਿੰਨਵੇਂ ਅਠਤਾਲੀ ਸਤਾਈ ਅੱਠ ਤੀਹ ਤੇ ਅਠਾਸੀ ਤਿੰਨ ਸਤੱਤਰ ਜ਼ੀਰੋ ਪੈਂਹਠ ਜ਼ੀਰੋ ਸੱਤ।
ਬਾਕੀ ਆਪਾਂ ਸਕਰੀਨ ਤੇ ਵੀ ਚਲਾ ਦਿਆਂਗੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ।
ਠੀਕ ਆ। ਤੇ ਆ ਜਿਵੇਂ ਹੁਣ ਆਪਣੇ ਕੋਲੇ ਝੋਟੀ ਆ, ਤੇ ਜਿਵੇਂ ਆਪਣੇ ਕੋਲੇ ਆ ਝੋਟੀ ਆ ਗਈ ਹਨਾ?
ਹਾਂ ਹਾਂ। ਹਾਂਜੀ ਹਾਂਜੀ।
ਇਹ ਇਹ ਆਪਾਂ ਪਹਿਲਾਂ ਤਾਂ ਐਂ ਦੱਸੀਏ ਆਪਣੇ ਭੈਣਾਂ ਭਰਾਵਾਂ ਨੂੰ ਏਰੀਏ ਕਿਹੜੇ ਦੀ ਆ।
ਇਹ ਆਪਾਂ ਰਾਜਸਥਾਨੋਂ ਲਈ ਮੱਝ ਜੀ।
ਰਾਜਸਥਾਨ ਤੋਂ ਹਨਾ?
ਹਾਂਜੀ ਹਾਂਜੀ।
ਤੇ ਆਪਾਂ ਦੋਨੇ ਟਾਈਮ ਚਵਾਈ ਕਰਕੇ ਲਈ ਆ।
ਦੋ ਟਾਈਮ ਕੰਡੇ ਤੇ ਚੜਾ ਕੇ ਦੁੱਧ ਲਿਆਂਦਾ ਸੀ ਆਪਾਂ ਜੀ।
ਦੋ ਟਾਈਮ ਸੱਜਣੋ ਕੰਡੇ ਤੇ ਚੜਾ ਕੇ ਦੁੱਧ ਲਈ ਆ।
ਇਹਦੇ ਸਰ ਅਠਾਰਾਂ ਕਿਲੋ ਆਪਾਂ ਮਿਣ ਕੇ ਲਿਆ ਉਸ ਦੁੱਧ ਜਮਾਂ ਹੀ।
ਅਠਾਰਾਂ ਕਿਲੋ ਜਿਹੜਾ ਦੁੱਧ ਰਾਣੀ ਦੇ ਕੋਲੋਂ ਮਿਣ ਕੇ ਆਇਆ ਤੇ ਮਗਰ ਆ ਕੱਟੀ ਹਨਾ?
ਕੱਟੀ ਬਹੁਤ ਚੰਗੇ ਸੀਮਨ ਦੀ ਉਹ ਵੀ।
ਹਾਂ, ਇੱਕ ਰੰਗ ਕਾਲੀ, ਜੈਡ ਬਲੈਕ ਕੱਟੀ ਆ ਸੱਜਣੋ।
ਜਮਾਂ ਜੈਡ ਬਲੈਕ ਕੱਟੀ।
ਇਹ ਆ ਵੇਖਿਓ, ਇੱਕ ਵੀ ਵਾਲ ਨਹੀਂ, ਬੜਾ ਚੰਗਾ ਦੁੱਧ ਦੁੱਧ ਛੱਡਿਆ ਮਾਲਕਾਂ ਨੇ।
ਸਹੀ ਆ ਕੱਟੀ।
ਪੂਰੀ ਨਿੱਗਰ ਆ।
ਹਾਂਜੀ ਹਾਂਜੀ।
ਤੇ ਇਹਨੂੰ ਸੂਈ ਨੂੰ ਕਿੰਨੇ ਦਿਨ ਦੱਸਿਆ ਸੀ ਆਪਾਂ ਨੂੰ?
ਇਹਨੂੰ ਵੀਹ ਦਿਨ ਹੋ ਚੱਲੇ, ਅਠਾਰਾਂ ਤੋਂ ਵੀਹ ਦਿਨ ਸੂਈ ਨੂੰ।
ਅਠਾਰਾਂ ਤੋਂ ਵੀਹ ਦਿਨ ਇਹਦੇ ਮਾਲਕਾਂ ਨੇ ਦੱਸਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕਈ ਭੈਣਾਂ ਭਰਾ ਆਪਣੇ ਇਹ ਕਹਿੰਦੇ ਵੀ ਯਾਰ ਦੂਜਾ ਜੇ ਜਾਤ ਵਾਲੀ ਮੈਂਹ ਤਾਂ ਦੁੱਧ ਕੱਢਦੀ ਆ, ਤੇ ਇਹ ਗ੍ਰੈਡਡ ਆ ਗਈ ਤੇ ਦੁੱਧ ਨੂੰ ਖਰੀ ਆ ਕਿ ਨਹੀਂ?
ਗ੍ਰੇਡਡ ਮੱਝ ਆ ਜੀ, ਨਾਲੇ ਹੈ ਵੀ ਵੇਲੋ ਬਾਹਲੀ ਵੱਡੀ ਵੀ ਨਹੀਂ ਗੀ।
ਹਾਂ, ਤੇ ਦੁੱਧ ਕਰਮਾਂ ਵਾਲੀ ਥੱਲੇ ਸੱਜਣੋ ਸੋਲਾਂ ਦੁੱਧ ਹੁਣ ਵੀ ਹਨਾ ਤਿਆਰ ਆ, ਥੋੜਾ ਜਿਹਾ ਉਪਰਾ ਕਰ ਗਈ ਸੀ।
ਦੁੱਧ ਮੈਂ ਸੋਲਾਂ ਕੋਈ ਕੰਡੇ ਚੜਾ ਕੇ ਲੈ ਜਾ ਜੀ।
ਸੋਲਾਂ ਕਿਲੋ ਦਾ ਕੰਡੇ ਵਾਲਾ ਦੁੱਧ ਹੋਊਗਾ।
ਹਾਂਜੀ ਹਾਂਜੀ।
ਤੇ ਪਿੱਛੋਂ ਕਰਦੇ ਆ ਇਹਨੂੰ ਫਿਰ ਤੋਰ ਤਾਰ ਕੇ ਵਿਖਾ।
ਤੋਰ ਕੇ ਦਿਖਾ ਦਿੰਦੇ ਆਪਾਂ।
ਸੂਆ ਕਿਹੜਾ ਸੂਈ ਆ?
ਇਹ ਸੂਆ ਮਾਲਕਾਂ ਤੋਂ ਦੂਜਾ ਦੱਸਿਆ ਜੀ, ਕੋਈ ਤੀਜਾ ਮੰਨ ਲੇ।
ਠੀਕ ਆ, ਆਓ ਚਲੋ ਉਹ ਤਾਂ ਅਗਲੇ ਤੇ ਡਿਪੈਂਡ ਆ ਹਨਾ।
ਹਾਂਜੀ, ਅਗਲੇ ਤੇ ਆ ਫਿਰ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਸੀ ਵੀ ਦੂਜ ਹਾਂ ਨਵੀਂ ਝੋਟੀ ਆ।
ਦੂਜੀ ਸੂਈ ਆ ਵੈਸੇ ਤਾਂ ਜੀ, ਨਵੀਂ ਝੋਟੀ ਆ ਜੀ।
ਤੇ ਬਾਕੀ ਲੇਵੇ ਭਾਂਡੇ ਦੀ ਤਾਂ ਸੱਜਣੋ ਨਾ ਜੇ ਮੰਨ ਕੇ ਚੱਲੋ ਵੀ ਜਿਵੇਂ ਕਹਿ ਦਈਏ ਨਾ ਕਰਮ ਵਾਲੀ ਨਜ਼ਰ ਵਾਲੀ ਆ, ਜਿਉਂਦੀ ਰਵੇ, ਸ਼ਾਮ ਨੂੰ ਬੜੀ ਬਣਦੀ ਆ।
ਉਹਦਾ ਕਹਿੰਦੀ ਬਾਪੇ ਨੂੰ ਲੱਗਾ ਜੀ। ਗਿੱਠ ਗਿੱਠ ਤੇ ਥਣ ਲੱਗਾ ਵਿਰਲ ਵੇਖੋ ਨਾਲੇ।
ਹਾਂ, ਵਿਰਲ ਲੱਗੀ ਦੁੱਧ ਵਾਲੀ ਮੈਂਹ ਆ।
ਗਾੜ ਵੀ ਬਰੋਬਰ ਹੀ ਨਿਕਲਦੀ ਆ ਜੀ, ਦੋ ਢਾਈ ਕਿਲੋ ਤੋਂ ਬਾਹਰ ਗਾੜ ਨਿਕਲਦੀ ਹੈ ਜੀ।
ਹਾਂ ਹਾਂ, ਗਾੜ ਵੀ ਸੱਜਣੋ ਦੋ ਢਾਈ ਕਿਲੋ ਆ। ਆਹ ਵੇਖੋ ਤੁਰਦੀ ਦਾ ਲੇਵਾ ਭਾਂਡਾ। ਬਾਕੀ ਮੈਂ ਤੁਹਾਨੂੰ ਨੇੜ ਤੋਂ ਤਸੱਲੀ ਕਰਾਉਂਗਾ। ਤੇ ਬਹੁਤੇ ਸਿਆਣੇ ਬਜ਼ੁਰਗ ਆਪਣੇ ਇਹ ਗੱਲ ਕਹਿੰਦੇ ਯਾਰ ਕੱਦ ਵਾਲੀ ਮੈਂਹ ਦੁੱਧ ਕੱਢਦੀ ਆ, ਤੇ ਪਰ ਯਾਰ ਇਹਦਾ ਕੋਈ ਬਾਹਲਾ ਵੱਡਾ ਕੱਦ ਨਹੀਂਗਾ, ਜੇ ਮੈਂ ਤੁਹਾਨੂੰ ਕਹਿ ਦਿਆਂ ਬੜੀ ਉੱਚੀ ਲੰਬੀ ਆ ਯਾਰ, ਪਰ ਜਿਹੜਾ ਪੱਖ ਇਹਨੂੰ ਪਰਮਾਤਮਾ ਨੇ ਦੁੱਧ ਵਾਲਾ ਲਾਇਆ ਨਾ,
ਜਿੰਨੀ ਆ ਚੰਗੀ ਆ ਸਾਰੀ,
ਉਹ ਉਹ ਜਿਵੇਂ ਕਹਿੰਦੇ ਹੁੰਦੇ ਨਾ ਕੁਦਰਤ ਲਾ ਦਿੰਦੀ, ਲੈ ਚੱਲਣ ਵੀ ਕੁਦਰਤ ਦੁੱਧ ਲਾਉਂਦੀ ਆ ਪਸ਼ੂ ਨੂੰ, ਇਹਨੂੰ ਉਹ ਚੀਜ਼ਾਂ ਨਾੜਾਂ ਨੂੜਾਂ ਲੇਵੇ ਤੇ ਗੁੰਦੀ ਪਈ ਆ ਇਹ ਜਮਾਂ। ਵੇਖੋ ਬਾਕੀ ਤੁਹਾਨੂੰ ਵਿਖਾਉਣੇ ਆ। ਝੋਟੀ ਵੱਡੀ ਵੀ ਬਹੁਤ ਸੀਗੀ, ਇੱਕ ਆ ਵੀ ਰੂਸ਼ੀ, ਪਰ ਇਹਦਾ ਕਰਮ ਵਾਲੀ ਦਾ ਜਿਹੜਾ ਸੌਦਾ ਹੋ ਗਿਆ, ਜਿੱਥੇ ਦਾ ਦਾਣਾ ਪਾਣੀ ਸੀਗਾ ਇਹ ਉੱਥੇ ਚੱਲੀ ਆ, ਤੇ ਇਹਦਾ ਜਿੱਥੇ ਦਾ ਦਾਣਾ ਪਾਣੀ ਹੋਇਆ ਇਹ ਉੱਥੇ ਜਾਊਗੀ ਕਰਮਾਂ ਵਾਲੀ। ਵੇਖੋ ਉਧਰ ਹੋ ਜਾ ਪੁੱਤ ਤੂੰ, ਤੁਹਾਨੂੰ ਮੈਂ ਮੂਹਰੋਂ ਵੀ ਇਹਦਾ ਥਣ ਲੇਵਾ ਵਿਖਾਊਂਗਾ। ਵੇਖੋ ਕਿਵੇਂ ਨਾ ਕਰਮਾਂ ਵਾਲੀ ਜਿਵੇਂ ਅਮਰੀਕਨ ਗਾਵਾਂ ਹੁੰਦੀਆਂ, ਥੋੜੀ ਜਿਹੀ ਡਰਦੀ ਆ ਇਹਨੂੰ, ਐ ਪਤਾ ਨਹੀਂ ਮੈਨੂੰ ਕੀ ਕਹਿਣ ਲੱਗ ਗਿਆ।
ਸਾਰੀ ਚੰਗੀ ਆ ਵਾ ਜੀ।
ਇੱਕ ਸੱਜਣੋਂ ਉੱਪਰੇ ਥਾਂ ਆਈ ਆ ਹਜੇ, ਇੱਥੇ ਵੀ ਨਵੀਂ ਆ। ਆਹ ਵੇਖੋ ਗਾਂ ਵਾਲਾ ਲੇਵਾ ਮਿਲਕ ਵੇਣ। ਮੈਂ ਕਹਿੰਦਾ ਵੀ ਸੱਜਣੋ ਜੇ ਕਿਸੇ ਨੇ ਚੰਗੀ ਬਰੀਡ ਤਿਆਰ ਕਰਨੀ, ਚੰਗੇ ਦੁੱਧ ਤੇ ਮੈਂਹ ਲਾਉਣੀ ਆ, ਅੱਖਾਂ ਮੀਟ ਕੇ ਮੈਂਹ ਘਰੇ ਰੱਖ ਲਿਓ, ਕਰਮਾਂ ਵਾਲੀ ਪੂਰੀ ਚੰਗੀ ਆ। ਤੇ ਬਾਕੀ ਇੱਕ ਅਸੀਂ ਹੋਰ ਤਜਰਬਾ ਕੀਤਾ ਵੀ ਰਾਜਸਥਾਨ ਦੀਆਂ ਮਈਆਂ ਯਾਰ ਵਾਕਿਆ ਅੱਗੇ ਸੁਣਦੇ ਸੀ, ਜਿਵੇਂ ਵੀਡੀਓ ਡੱਬ ਵਾਲੀ ਕੀਤੀ ਸੀ ਤੇ ਉਹ ਕਹਿੰਦੇ ਸੀ ਵੀ ਅਸੀਂ ਰਾਜਸਥਾਨ ਦੀ ਮੈਂਹ ਵੱਧ ਲੈਂਦੇ ਆ ਜੰਮੂ ਦੇ ਵੀਰ, ਪਰ ਨਹੀਂ ਵਾਕਿਆ ਹੀ ਸੱਜਣੋ ਰਾਜਸਥਾਨ ਦੀਆਂ, ਹਾਂ ਵਾਕਿਆ ਕੋਈ ਸ਼ੱਕ ਨਹੀਂ ਸ਼ਾਹ, ਬਹੁਤ ਚੰਗੀ ਆ ਕਰਮਾਂ ਵਾਲੀ।
ਉਹ ਵੇਖੋ ਕਿੱਡੀ ਗਲਤੀ ਹੈ ਜੀ। ਲੇਵਾ ਵੇਖੋ ਕਿੱਥੋਂ ਸ਼ੁਰੂ ਦਾ ਸ਼ੁਰੂ ਤੋਂ ਲੱਗੀ।
ਤੇ ਲਵੀ ਇਹਦਾ ਫਿਰ ਆਪਾਂ ਰੇਟ ਹੁਣ ਕੀ ਰੱਖੀਏ?
ਹੁਣ ਜਿਹੜੇ ਹਿਸਾਬ ਚ ਦੁੱਧ ਆਈ ਤੇ ਭਲਾ ਇੱਕ ਸੱਤਰ ਮੰਗ ਲਈਏ ਤਾਂ ਵੀ ਵਿਕ ਜਾਣੀ, ਆਪਾਂ ਇੱਕ ਪਚਵੰਜਾ ਮੁੱਲ ਕਰਦੇ ਹਾਂ।
ਹਾਂ ਠੀਕ ਆ, ਆਓ ਚੱਲ ਆਪਾਂ ਨੂੰ ਜੇ ਭਾਣਾ ਮੰਨ ਕੇ ਚੱਲ ਆਪਾਂ ਮਿਹਨਤ ਕੀਤੀ ਆ, ਭਾਣਾ ਲਈ ਆ, ਭਾਣਾ ਦੇ ਦਈਏ
ਹਾਂਜੀ ਹਾਂ ਹਾਂ, ਦਾ ਮੁੱਲ ਇੱਕ ਪਚਵੰਜਾ ਕਰਦੇ ਆਪਾਂ ਜੀ।
ਇੱਕ ਲੱਖ ਤੇ ਪਚਵੰਜਾ ਹਜ਼ਾਰ।
ਹਾਂਜੀ,
ਤੇ ਦੇ ਕਿੰਨੇ ਦੀ ਦਈਏ? ਕਰ ਦਈਏ ਪਿਆਰ ਮੁਹੱਬਤ ਹੈਂ,
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ, ਤੁਸੀਂ ਦੱਸ ਦਿਓ ਜੀ।
ਪੂਰੇ ਦੀ ਦੇ ਦਈਏ?
ਡੇਢ ਦੀ ਦੇ ਦਾਂਗੇ, ਦੇ ਦਾਂਗੇ, ਹੋਰ ਯਾਰ ਛੱਡ ਦਾਂਗੇ ਵਿੱਚੋਂ ਹੀ।
ਹਾਂ ਦੇ ਦਈਏ। ਚੱਲ ਬਾਕੀ ਜਿਹੜਾ ਭੈਣ ਭਰਾ ਫੋਨ ਲਾਊਗਾ ਕੁਛ ਹੋਰ ਹਜ਼ਾਰ ਛੱਡ ਦਾਂਗੇ, ਪਿੱਛੋਂ ਕਰਦੇ ਫੇਰ ਇਹਨੂੰ ਸੱਜਣੋ।
ਹਾਂਜੀ ਹਾਂਜੀ। ਫਿਰ ਐਡੀ ਮੱਝ ਦੇ ਕੇ ਚੰਗੇ ਤੇ ਖੜੀ ਹੋਵੇ ਨਾ ਦੋ ਲੱਖ ਮੰਗੇ ਜੀ।
ਹਾਂ, ਦੋ ਢਾਈ ਦੋ ਢਾਈ ਮੁੱਲ ਕਰੂ ਅਗਲਾ,
ਮੰਡੀਆਂ ਜਿਹੜੀਆਂ ਦਾ ਦੋ ਦੋ ਲੱਖ ਢਾਈ ਢਾਈ ਲੱਖ ਮੰਗਿਆ ਜੀ।
ਮੰਗਦੇ ਆ, ਕੋਈ ਸ਼ੱਕ ਨਹੀਂ। ਉਧਰ ਨੂੰ ਹੋ ਜਾ ਪੁੱਤ, ਹੋ ਜਾ ਮੇਰਾ ਪੁੱਤ। ਵੇਖੋ ਸੱਜਣੋ, ਗਹਿਣਾ ਮੈਂ ਆ, ਗਹਿਣਾ ਨਹੀਂ ਤੁਰਿਆ ਜਾਂਦਾ ਜੇ ਹਾਂ ਸਿੱਧੀ ਛੱਡੀ ਹੋਵੇ ਹਨਾ।
ਪੱਗ ਲਾ ਕੇ ਮੰਡੀ ਪਾਈ ਹੋਵੇ ਨਾ, ਮੈਂ ਤੁਰਿਆ ਨਾ ਜਾਵੇ ਜੀ। ਹਾਂਜੀ।
ਤੇ ਅੱਗੇ ਫਿਰ ਆ ਗਈ ਆਹ ਦੋ ਦੰਦ ਵੱਛੀ, ਇਹਦੇ ਪੱਟੀ ਮਾੜਾ ਜਿਹਾ ਮੂੰਹ ਫੜਾਈ ਲੈਂਦੀ ਹੈ, ਦੰਦ ਪੱਟ ਕੇ ਵਿਖਾਈ ਦੇ।
ਇਹ ਦੋਂਦੀ ਆ, ਇਹ ਮੂੰਹ ਦੋਂਦੀ ਆ ਜੀ,
ਆਹ ਵੇਖੋ ਸੱਜਣੋ, ਐਨ ਤੁਹਾਡੀ ਤਸੱਲੀ ਆ।
ਪਿਓਰ ਦੋਂਦੀ ਆ ਜੀ।
ਹਾਂ, ਪਿਓਰ ਦੋ ਦੰਦ ਵੱਛੀ ਆ, ਤਾਂ ਤੁਹਾਨੂੰ ਮੂੰਹ ਪੱਟਤਾ ਵੀ ਯਾਰ ਕੋਈ ਭੈਣ ਭਰਾ ਨਾ ਕਵੇ ਵੀ ਇਹ ਖਣੀ ਐਵੇਂ ਕਹੀ ਜਾਂਦੇ ਆ। ਆਪਦੇ ਜਣੀ ਕੋਸ਼ਿਸ਼ ਆ ਵੀ ਹਰ ਪੱਖ ਤੋਂ ਤੁਹਾਨੂੰ ਹਰ ਚੀਜ਼ ਰੀਅਲ ਵਿਖਾਵਾਂਗੇ। ਬਾਕੀ ਯਾਰ ਸੱਜਣੋ, ਤੁਸੀਂ ਸਾਰੇ ਭੈਣਾਂ ਭਰਾ ਹਰ ਹਰ ਜਗ੍ਹਾ ਤੇ ਆਪਦੇ ਤੋਂ ਸਿਆਣੇ ਆ। ਤੇ ਲਵੀ ਇਹ ਫਿਰ ਸੂਆ ਪਹਿਲਾ ਦੋ ਦੰਦ, ਤੇ ਹੁਣ ਇਹਦੇ ਕੋਲੇ ਬੌਲਾ ਕਿੰਨਾ ਦੁੱਧ?
ਇਹ ਪਹਿਲਾ ਸੂਆ ਸੀ। ਇਹਨੂੰ ਆਏ ਛੇ ਤੋਂ ਸੱਤ ਦਿਨ ਹੋ ਗਏ ਸੂਈ ਨੂੰ ਜੀ।
ਇਹਦਾ ਵੱਛਾ ਮਗਰ ਹਨਾ, ਆ ਖੜਾ ਸੱਜਣੋ।
ਇਹਦੇ ਮਗਰ ਬੱਚਾ ਖੜਾ ਜੀ।
ਠੀਕ ਆ,
ਤੇ ਦੁੱਧ ਇਹਦੇ ਥੱਲੇ ਅਠਾਰਾਂ ਸਤਾਰਾਂ ਅਠਾਰਾਂ ਖੁੱਲਾ ਹੈਗਾ ਉਹਨੇ।
ਹੁਣ ਸਤਾਰਾਂ ਅਠਾਰਾਂ ਹੈਗਾ।
ਕੋਈ ਬੌਲਾ ਮੰਨ ਲਏ, ਕੋਈ ਦੁੱਧ ਮੰਨ ਲਏ।
ਠੀਕ ਆ, ਤੇ ਸੋਲਾਂ ਕਿਲੋ ਦਾ ਯਾਰ ਅੱਖਾਂ ਮੀਟ ਕੇ ਜੋਖੀ ਜਾਵੇ।
ਸੋਲਾਂ ਦੀ ਆਪਣੀ ਅਗਲੇ ਘਰ ਦੀ ਗਰੰਟੀ ਵੀ ਹੋਊਗੀ। ਮੈਂ ਨਾ ਭਲਾ ਕੰਡਾ ਲੈ ਆਵੇ ਨਾਲ ਹੀ ਆਪਦਾ।
ਠੀਕ ਆ, ਤੇ ਦੁੱਧ ਦੇ ਦੂ ਵੀਹ ਤੋਂ ਬਾਹਰ?
ਦੇਣਾ ਚਾਹੀਦਾ ਵੀਹ ਕਿਲੋ ਦੁੱਧ ਹੀ ਖੁੱਲਾ।
ਬਰੀਡ ਬਹੁਤ ਆ ਵੱਛੀ ਦੀ ਹਨਾ,
ਸਾਰੀ ਚੰਗੀ ਹੈ, ਕੱਦ ਵਾਲੀ ਵੱਛੀ ਦੋਂਦੀ ਨਾਲੇ
ਦੋ ਦੰਦ ਗਾਂ ਨੂੰ ਵੀ ਵਾਧੇ ਵਾਲੀ।
ਗਾਂ ਨੂੰ ਵਾਧੇ ਵਾਲੀ ਹੈ।
ਤੋਰ ਕਰਾ ਦੇ ਚੱਕੇ ਦੀ। ਲਓ ਵੀ ਸੱਜਣੋ, ਤੇ ਚੋਣ ਚਾਣ ਵਾਲੀਓ ਬੇਫਿਕਰ ਹੋ ਜਾਓ, ਸਾਫ ਸੁਥਰੀ ਆ। ਤੇ ਬਾਕੀ ਥੋੜਾ ਜਿਹਾ ਘੱਟਾ ਆਈ ਜਾਂਦਾ, ਤੂੜੀ ਦਾ ਕੰਮ ਚੱਲੀ ਜਾਂਦਾ। ਇਹ ਨਾ ਸੋਚਿਓ ਵੀ ਨਵੀਂ ਆ ਗਈ ਆ, ਹਜੇ ਨਵੀਂ ਨਹੀਂ ਆਈ, ਪੁਰਾਣੀ ਚੱਕੀ ਫਿਰਦੇ ਆ ਭਰਾਵੋ, ਕਿਉਂਕਿ ਹਜੇ ਦਸ ਦਿਨ ਲੱਗ ਜਾਣੇ ਆ। ਵੇਖੋ ਲੇਵੇ ਭਾਂਡੇ ਦੀ ਫਿਕਸ ਆਰਡਰ ਦੀ ਵਹਿੜ ਆ, ਐਨ ਮੱਲਾਂ ਵਰਗੀ ਆ ਥੱਲਿਓਂ।
ਪੂਰੀ ਚੰਗੀ ਆਈ ਹੈ।
ਹਾਂ, ਜਾਤ ਕੁਆਲਿਟੀ ਬਰੀਡ ਵਾਈਜ਼ ਜੇ ਕੋਈ ਵਹਿੜ ਭੈਣ ਭਰਾ ਲੱਭਦਾ ਸੀ ਤਾਂ ਹਾਂ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲਦੇ ਰਹਿਣਗੇ।
ਥਣ ਬਹੁਤ ਚੰਗਾ ਲੱਗਾ ਵੇਖੋ ਜੀ, ਹੱਥੀ ਚਵਾਈ ਵਾਲਾ ਨਾਲੇ।
ਤੇ ਸੂਏ ਸਵਾਏ ਪਸ਼ੂ ਆ, ਦੁੱਧ ਤੁਹਾਡੀ ਹਿੰਮਤ ਆ। ਬਾਕੀ ਜਿਹੜੇ ਭਰਾ ਸਮਝਦਾਰ ਆ ਪਸ਼ੂਆਂ ਤੇ, ਉਹਨਾਂ ਨੇ ਤਾਂ ਯਾਰ ਪਸ਼ੂ ਵੇਖ ਕੇ ਵੀ ਗੈਸ ਲਾ ਲੈਣਾ ਹੁੰਦਾ ਵੀ ਇਹ ਵਾਕਿਆ ਹੀ ਚੀਜ਼ ਜਿਹੜੀ ਵਿਖਾਤੀ ਇਹਨਾਂ ਨੇ ਦੁੱਧ ਵਾਲੀ ਆ। ਤੇ ਲਵ ਇਹ ਕਿੰਨੇ ਦੀ ਦਈਏ?
ਇਹਦਾ ਮੁੱਲ ਕੋਈ ਲੱਖ ਨਹੀਂ ਆਪਾਂ ਕਰਦੇ, ਅੱਸੀ ਹਜ਼ਾਰ ਰੁਪਇਆ ਮੁੱਲ ਕਰਦੇ ਇਹਦਾ ਜੀ।
ਇਹਦੀ ਡਿਮਾਂਡ ਕਰਦੇ ਅੱਸੀ ਦੇ, ਪਿਆਰ ਮੁਹੱਬਤ ਕਰ
ਕਰਦਾ ਸੀ ਕਰ ਦਾਂਗੇ ਪਿਆਰ ਮੁਹੱਬਤ ਜੀ। ਤੁਸੀਂ ਦੱਸ ਦਿਓ ਬਾਕੀ ਕੀ ਕਹਿੰਦੇ ਆ, ਤੁਸੀਂ ਦੱਸ ਦਿਓ ਜੀ।
ਹੈਂ। ਠੀਕ ਆ, ਕਿੰਨੇ ਦੀ ਦੇ?
ਜੂੜ ਪਾ ਕੇ ਮਿਲਦੀ ਹੈ, ਇਹ ਨਹੀਂ ਕਿ ਜੂੜ ਨਹੀਂ ਪਾਉਂਦੀ।
ਹਾਂ, ਉਹ ਤਾਂ ਵੰਗਾ ਲਾ ਲਈਦਾ ਹਨਾ।
ਹਾਂਜੀ ਹਾਂਜੀ।
ਠੀਕ ਆ,
ਇਹ ਸਤੱਤਰ ਦੀ ਦੇ ਦਾਂਗੇ ਆਪਾਂ ਜੀ।
ਠੀਕ ਆ, ਪਝੱਤਰ ਦੀ ਦੇ ਦਈਏ।
ਹਾਂਜੀ, ਦੇ ਦਾਂਗੇ, ਚਲੋ ਜੀ।
ਠੀਕ, ਪਝੱਤਰ ਹਜ਼ਾਰ ਰੁਪਈਏ ਦੀ ਸੱਜਣੋ, ਦੋ ਦੰਦ ਵੱਛੀ, ਕਿਆ ਬਾਤ ਵਾਲੀ ਵੈੜ।
ਨਹੀਂ ਮੰਨ। ਹਾਂਜੀ,
ਚਾਰ ਦਿਨ ਸਾਂਭ ਲਿਓ, ਚੰਗੀ ਗਊ ਆ, ਗਾਂ ਨੂੰ ਵੀ ਕਰਮ ਵਾਲੀ ਦੋ ਰੁਪਈਏ ਲਾਊਗੀ।
ਕਿਉਂਕਿ ਰੇਡੀਆਂ ਤੇ ਆਪਾਂ ਵੇਹਣੀ ਲੱਖ ਤੋਂ ਘੱਟ ਕੋਈ ਗੱਲ ਨਹੀਂ ਕਰਦਾ ਜੀ।
ਉਹ ਚੱਲ ਜੇ ਮੰਨ ਕੇ ਚੱਲ ਤੀਜਾ ਸੂਆ ਹੁੰਦੀ ਤਾਂ ਵੀ ਸੱਤਰ ਹਜ਼ਾਰ ਦੀ ਆ, ਆਪਾਂ ਵੇਚੀ ਆ ਉਦਣ।
ਹਾਂ, ਜਦੋਂ ਮਰਜ਼ੀ ਵੇਚ ਦਈਏ। ਅਸਰ ਵੱਛੀਆਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀਆਂ ਵਿਕੀ ਜਾਂਦੀਆਂ ਜੀ, ਬਿਨਾਂ ਦੁੱਧ ਵਾਲੀਆਂ।
ਹਾਂ, ਅਸਰ ਵੈੜ ਹੀ ਵਿਕ ਜਾਂਦੀ ਹੈ, ਕੋਈ ਸ਼ੱਕ ਨਹੀਂ। ਆਪਾਂ ਪਝੱਤਰ ਦੀ ਕਹਿਤੀ ਹਨਾ, ਆਪਦੇ ਜਣੀ ਤਾਂ ਮਾਨਤਾ ਨਾਲ ਪੂਰਾ ਕੀਤਾ ਭੈਣਾਂ ਭਰਾਵਾਂ ਦਾ, ਬਾਕੀ ਇਹ ਦੱਸਣਗੇ।
ਹਾਂ ਹਾਂ, ਪਝੱਤਰ ਹਜ਼ਾਰ ਦੀ ਪੂਰੇ ਦੇ ਦਾਂਗੇ। ਹਾਂਜੀ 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 ਹਾਂ, ਉਹਦੇ 'ਚ ਵੀ ਛੋਟ ਛੱਡ।
ਆ ਆ ਗਈ ਹਨਾ ਟੌਪ ਦਾ ਨਗੀਨਾ ਵੈੜ ਘਰੇ ਰੱਖਣ ਨੂੰ, ਗਰਮੀ ਦਾ ਤੋਹਫਾ।
ਹਾਂਜੀ, ਗਰਮੀ ਦਾ ਤੋਹਫਾ। ਹਾਂਜੀ, ਇਹ ਵੀ ਪਹਿਲਾ ਸੂਆ ਸੂਈ, ਚਾਰ ਦੰਦ ਮੂੰਹ।
ਲਓ ਵੀ ਸੱਜਣੋ, ਇਹ ਐਰ ਸ਼ਹਿਰ, ਇਹ ਚਾਰ ਦੰਦ ਦਾ ਸੱਜਣੋ, ਨੋਟ ਕਰ ਲਿਓ।
ਹਾਂਜੀ, ਇਹ ਚਾਰ ਦੰਦ ਜੀ।
ਇਹਨੂੰ ਵੀ ਹਫਤੇ ਦੇ ਅੰਦਰ ਬਾਹਰ ਹੀ ਹੋਇਆ।
ਹਾਂ, ਇਹਨੂੰ ਹਫਤਾ ਹੋਇਆ ਜੀ, ਇਹਨੂੰ ਇੱਕ ਦਿਨ ਘੱਟ ਸੂਈ ਆ।
ਠੀਕ, ਹਾਂ ਉਹ ਪਹਿਲਾਂ ਸੂਈ ਆ।
ਹਾਂਜੀ, ਇਹ ਥੋੜੀ ਨਾ ਰਾਤ ਢਿੱਲੀ ਹੋ ਗਈ ਸੀਗੀ ਤੇ ਦੋ ਤਿੰਨ ਦਿਨ ਦਾ ਵੀ ਸੋਲਾਂ ਸਤਾਰਾਂ ਕਿਲੋ ਹੀ ਸੀਗਾ ਤਿਆਰ।
ਠੀਕ ਆ, ਠੀਕ ਆ।
ਹੁਣ ਇਹਨਾਂ ਦੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ।
ਇਹਨੂੰ ਸੱਜਣੋ ਬੁਖਾਰ ਹੋ ਗਿਆ ਸੀ, ਨੋਟ ਕਰ ਲਿਓ। ਥੋੜਾ ਜਿਹਾ ਨਵਾਈ ਨੂੰ ਹੀ ਗਈ ਸੀ ਕਿਤੇ ਮਗਰੋਂ ਤੇ ਥੋੜਾ ਜਿਹਾ ਮੰਨ ਲਓ ਵੀ ਇਹ ਕਰ ਗਈ ਸੀ, ਕੇਰਾ ਦੁੱਧ ਘਟ ਗਈ ਸੀ।
ਉਹ ਉੱਪਰੇ ਗਰਮ ਸਰਦ ਜਿਹਾ ਹੋ ਗਿਆ, ਸਰਦ ਗਰਮ ਜਿਹਾ ਹੋ ਗਿਆ ਸੀ।
ਹੁਣ ਵੀ ਇਹਦੇ ਥੱਲੇ ਤੇਰਾਂ ਚੌਦਾਂ ਹੈਗਾ ਹਨਾ?
ਖੁੱਲਾ ਹੋਊਗਾ, ਵੱਧ ਹੋਊਗਾ ਦੁੱਧ ਜੀ।
ਹਾਂ, ਇਹਨਾਂ ਦਾ ਹੈਗਾ ਇਹਦੇ ਕੋਲੇ ਖੁੱਲਾ। ਇਹਦੀ ਵੀ ਤੋਰ ਚੈੱਕ ਕਰਾ ਦਿਓ। ਇਹ ਚਾਰ ਦੰਦ ਦਾ ਸੱਜਣੋ, ਮਗਰ ਇਹਦੇ ਵੀ ਆਹ ਜ਼ਮੂਰਾ ਵੱਛਾ, ਕਰ ਲਓ ਚੈੱਕ।
ਅੱਛਾ,
ਇਹ ਜਮਾਂ ਆਪਦੀ ਮਾਂ ਤੇ ਗਿਆ ਸੀਗਾ, ਜੇ ਕਿਤੇ ਵੱਛੀ ਹੁੰਦੀ ਤਾਂ ਜਮਾਂ ਹੀ ਐਨ ਓਨੇ ਹੀ ਡਾਬੇ ਦੇ ਸੀ। ਵੇਖੋ ਵੈੜ ਸੱਜਣੋ, ਘੋੜੀ ਵਰਗੀ ਆ ਤੇ ਚੋਣ ਲੱਗਿਆ ਕੀ ਕਹਿਣੇ ਇਹਨੂੰ ਸੱਜਣੋ। ਜੇ ਕਹਿ ਦਈਏ ਨਾ ਵੀ ਨਵਾਂ ਜਿਹਾ ਜਵਾਕ ਬਹਾ ਦਈਏ ਇਹਦੇ ਥੱਲੇ ਤੇ ਮਿੰਟ 'ਚ ਬਾਲਟੀ ਭਰ ਲੂਗਾ, ਇੰਨੀ ਕਰਮ ਵਾਲੀ ਨੂੰ ਚਵਾਈ ਮੋਟੀ ਲੱਗੀ ਆ। ਥਣ ਲੱਗਾ ਕਰਮ ਵਾਲੀ ਨੂੰ ਦੂਜੇ ਸੂਏ ਵਾਲਾ। ਬਹੁਤ ਸ਼ਾਨਦਾਰ ਵਹਿੜ ਆ, ਘਰੇ ਰੱਖਣ ਵਾਲੀ ਗਰਮੀ ਦਾ ਤੋਹਫਾ ਵੱਛੀ ਆ, ਪੂਰੀ ਚੰਗੀ ਵਹਿੜ, ਥਣ ਮੱਝ ਵਾਲਾ।
ਮਾਈ ਦਾ ਮੁਕਾਬਲਾ ਕਰਨਾ ਜੀ,
ਬਾਕੀ ਇੱਕ ਗੱਲ ਆ, ਲਹੂ ਪਾਣੀ ਵਾਲੀਆਂ ਵਹਿੜਾਂ ਸੱਜਣੋ ਲਿੱਸੀਆਂ ਫਿੱਕੀਆਂ ਨਹੀਂ ਕਰਨਾ।
ਡੇਢ ਲੱਖ ਵਾਲੀ ਮਾਈ ਦਾ ਮੁਕਾਬਲਾ ਕਰਨਾ ਜੀ।
ਤੇ ਬਾਕੀ ਯਾਰ ਤੀਹ ਪੈਂਤੀ ਪੈਂਤੀ ਹਜ਼ਾਰ ਦੀਆਂ ਵੱਛੀਆਂ ਤਾਂ ਹਨਾ ਮੰਨ ਕੇ ਚੱਲ ਵੀ ਹਾਂ ਅਸਰਾਂ ਵੀ ਤੇ ਜੇ ਪੰਜ ਪੰਜ ਕਿੱਲੋ ਦੁੱਧ ਵਾਲੀਆਂ ਵੀ ਵਿਕ ਜਾਂਦੀਆਂ।
ਆਮ ਅਸਰਾ ਵਿਕੀ ਜਾਂਦੀਆਂ ਏਡੀਆਂ ਏਡੀਆਂ ਜੀ।
ਇਹਦਾ ਰੇਟ ਫਿਰ
ਹਾਂਜੀ, ਇਹਦਾ ਮੁੱਲ ਪੈਂਹਠ ਹਜ਼ਾਰ ਕਰਦੇ ਆਪਾਂ ਜੀ।
ਪੈਂਹਠ ਹਜ਼ਾਰ, ਪਿਆਰ ਮੁਹੱਬਤ
ਹਾਂਜੀ, ਕਰ ਦਾਂਗੇ ਵਿੱਚ ਜੀ, ਦੋ ਹਜ਼ਾਰ ਛੱਡ ਦਾਂਗੇ।
ਬਸ ਤਰੇਹਠ ਹਜ਼ਾਰ ਦੀ ਦੇ ਦਈਏ ਹਨਾ।
ਹਾਂਜੀ, ਦੇ ਦਾਂਗੇ।
ਇੰਨੇ ਦੀ ਤਾਂ ਯਾਰ ਹੁਣ ਆਪਾਂ ਜਾਇਜ਼ ਕਹਿਤੀ ਆ ਸੱਜਣੋ, ਬਾਕੀ ਤੁਸੀਂ ਦੱਸਣਾ ਆਪਦੇ।
ਹਾਂਜੀ, ਉਹ ਅੱਗੇ ਤਾਂ ਫਿਰ ਬਸ ਉਹੀ ਸਮਝੋ,
ਜਣੀ ਅਸੀਂ ਖਿੱਚ ਕੇ ਰੇਟ ਕੀਤੇ ਆ ਵੀ ਕਈ ਭੈਣ ਭਰਾ ਐ ਨਾ ਕਵੇ।
ਕਿਉਂਕਿ ਅੱਗੋਂ ਤੁਹਾਨੂੰ ਵੀ ਪਤਾ ਪਸ਼ੂ ਨਹੀਂ ਮਿਲਦਾ, ਬਹੁਤ ਮਹਿੰਗਾ ਹੋਇਆ ਪਿਆ ਜੀ।
ਹਾਂ, ਪਸ਼ੂ ਸੱਜਣੋ ਨਹੀਂ ਮਿਲਦੇ, ਥੋੜੀ ਜਿਹੀ ਤੁੱਛ ਆਈ ਵੀ ਆ ਤੇ ਨਹੀਂ ਤਾਂ ਜੀ ਕਿਸੇ ਦਾ ਨਹੀਂ ਕਰਦਾ ਵੀ ਰੇਟ ਜ਼ਿਆਦਾ ਕਰੀਏ ਤੇ ਵੱਧ ਕਮਾਈ ਕਰੀਏ। ਆਹ ਵੇਖੋ ਇਹਦੇ ਥਣ ਪੀੜ੍ਹੀ ਦੇ ਪਾਵਿਆਂ ਵਰਗੇ ਆ। ਤੇ ਮੈਂ ਤੇ ਕੈਮਰਾ ਫੇਰ ਕਰ ਦਈਏ ਤੁਹਾਡੇ ਨਾਲ, ਵੀਡੀਓ ਕਰ ਦਈਏ ਸਾਂਝੀ।
ਕੋਈ ਬੰਦਾ ਦੋ ਡੰਗ ਤਿੰਨ ਡੰਗ ਚੋ ਕੇ ਲੈ ਜੇ ਤਸੱਲੀ ਕਰਕੇ।
ਤੁਸੀਂ ਹਾਂ ਆਪਦੀਆਂ ਸੱਜਣੋ ਟਾਈਮ ਕੱਢਿਆ ਇੰਨਾ ਕਿ ਯਾਰ ਨਿਮਾਣਿਆਂ ਲਈ ਤੇ ਆ ਵੀਡੀਓ ਨੂੰ ਐਂਡ ਤੱਕ ਵੇਖਿਆ। ਬੜੇ ਵੱਡੇ ਢਾਂਚੇ ਦੀ ਝੋਟੀ ਸੀਗੀ ਜਿਹੜੀ ਸੇਲ ਕਰਤੀ ਆ। ਆਹ ਮੈਂ ਵੀ ਸੱਜਣੋ ਮੰਨ ਲਓ ਵਿਕੀ ਵਿਕੀ ਨਹੀਂ, ਆਉਣ ਵਾਲੇ ਟਾਈਮ 'ਚ ਤੁਹਾਨੂੰ ਇੱਕ ਸਾਈਡ ਤੇ ਲੱਗੀ ਇੱਥੇ ਘਰੇ ਹੀ ਵਿਖਾਇਆ ਕਰਾਂਗੇ, ਕਿਉਂਕਿ ਇੰਨੇ ਦੁੱਧ ਵਾਲੀਆਂ ਮਈਆਂ ਸੱਜਣੋ ਲਾਈਵ ਚਵਾਈ ਵੀ ਕਰਾ ਸਕਦੇ ਇਹਦੀ, ਕੋਈ ਡੱਕਾ ਨਹੀਂ।
ਆਪਾਂ ਲਾਈਵ ਚੁਆਈ ਕਰਾ ਕੇ ਵੇਚ ਦਾਂਗੇ ਜੀ ਚਾਹੇ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ। ਕੋਈ ਵੱਧ ਘੱਟ ਬੋਲਿਆ ਗਿਆ, ਕਿਹਾ ਗਿਆ ਤਾਂ ਖਿਮਾ ਦੇ ਇਜਾਜ਼ਤ। ਜਿਉਂਦੇ ਵਸਦੇ ਰਹੋ।